ਹਾਂਜੀ, ਅੱਜ ਆਪਾਂ ਕਰਾਂਗੇ ਨਾਂਵ। ਇਹ ਬੀਐਡ ਦਾ ਚਾਰਟ ਹੈ, ਬੀਐਡ ਵਾਸਤੇ ਬਣਾਇਆ ਸੀ। ਬਟ ਨਾਂਵ ਜਿਹੜੀ ਆ ਛੋਟੀਆਂ 6ਵੀਂ ਤੋਂ ਲੈ ਕੇ 10ਵੀਂ ਤੱਕ ਦੀ ਕਲਾਸਾਂ 'ਚ ਵੀ ਆਉਂਦਾ, ਉਹ 'ਚ ਵੀ ਹੈਲਪਫੁਲ ਹੈ ਟੌਪਿਕ। ਸੋ ਪੜ੍ਹਦੇ ਹਾਂ ਨਾਂਵ। ਸਭ ਤੋਂ ਪਹਿਲਾਂ ਆਪਾਂ ਇਹਦੀ ਪਰਿਭਾਸ਼ਾ ਕਰਾਂਗੇ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਵਿਅਕਤੀ, ਪੰਛੀ, ਪਸ਼ੂ, ਸਥਾਨ, ਚੀਜ਼ਾਂ ਆਦਿ ਦੇ ਨਾਮ ਦਾ ਗਿਆਨ ਹੋਵੇ, ਉਸ ਨੂੰ ਨਾਂਵ ਆਖਦੇ ਹਨ। ਨਾਂਵ ਪੰਜ ਕਿਸਮਾਂ ਦੇ ਹੁੰਦੇ ਹਨ। ਨਾਂਵ ਪੰਜ ਕਿਸਮ ਦੇ ਹੁੰਦੇ ਹਨ। ਨੰਬਰ 1, ਆਮ ਨਾਂਵ, ਖਾਸ ਨਾਂਵ, ਵਸਤੂਵਾਚਕ ਨਾਂਵ, ਇਕੱਠਵਾਚਕ ਨਾਂਵ ਤੇ ਭਾਵਵਾਚਕ ਨਾਂਵ। ਆਪਾਂ ਇਹਨਾਂ ਨੂੰ ਪੜ੍ਹਾਂਗੇ ਨਾਲ ਇਹਨਾਂ ਦੀ ਐਗਜ਼ਾਮਪਲਸ ਦੇ ਨਾਲ। ਇੱਦਾਂ ਤੁਸੀਂ ਹੈਲਪ ਲਈ ਚਾਰਟ ਬਣਾ ਸਕਦੇ ਹੋ। ਆਮ ਨਾਂਵ। ਆਮ ਨਾਂਵ ਕੀ ਹੁੰਦਾ? ਇੱਕ ਕਿਸਮ ਦੀਆਂ ਗਿਣਨਯੋਗ ਚੀਜ਼ਾਂ ਦੇ ਸਾਂਝੇ ਨਾਮ ਨੂੰ ਆਮ ਨਾਂਵ ਜਾਂ ਜਾਤੀਵਾਚਕ ਨਾਂਵ ਕਹਿ ਸਕਦੇ ਹਾਂ। ਜਿਵੇਂ ਕਿ ਇੱਕ ਤਰ੍ਹਾਂ ਦੀਆਂ ਇੱਕੋ ਜਿਹੀਆਂ ਚੀਜ਼ਾਂ, ਜਿਵੇਂ ਕਿ ਕਿਤਾਬਾਂ ਹੋ ਗਈਆਂ, ਹੈ ਨਾ, ਮਨੁੱਖ ਹੋ ਗਏ, ਸ਼ਹਿਰ ਹੋ ਗਏ ਲਈ ਵਰਤ ਸਕਦੇ ਹੋ। ਉਸ ਤੋਂ ਬਾਅਦ 'ਚ ਆਉਂਦਾ ਖਾਸ ਨਾਂਵ। ਖਾਸ ਨਾਂਵ ਕੀ ਹੁੰਦਾ ਹੈ? ਕਿਸੇ ਖਾਸ ਵਸਤੂ, ਮਨੁੱਖ ਜਾਂ ਥਾਂ ਨੂੰ ਦਰਸਾਉਣ ਲਈ ਵਰਤੇ ਜਾਂਦੇ ਨਾਮ ਨੂੰ ਖਾਸ ਨਾਂਵ ਕਹਿੰਦੇ ਹਨ। ਜਿਵੇਂ ਕਿ ਰਾਵੀ ਕੀ ਹੈ? ਖਾਸ ਦਰਿਆ ਹੈ। ਸਤਲੁਜ, ਹੈ ਨਾ, ਖਾਸ ਦਰਿਆ ਹੋ ਗਿਆ। ਸ਼ਹੀਦ ਭਗਤ ਸਿੰਘ ਇੱਕ ਖਾਸ ਵਿਅਕਤੀ ਦਾ ਨਾਮ ਹੈ। ਜਾਂ ਇਹਦੀ ਜਗ੍ਹਾ ਕੋਈ ਸ਼ਹਿਰ ਲਿਖ ਸਕਦੇ ਹੋ, ਜਲੰਧਰ, ਹਰਿਆਣਾ, ਜਲੰਧਰ, ਲੁਧਿਆਣਾ ਦੀ ਕੋਈ ਖਾਸ ਸ਼ਹਿਰ ਦੀ ਗੱਲ ਕਰ ਰਹੇ ਹੋ, ਹੈ ਨਾ। ਉਸ ਤੋਂ ਬਾਅਦ 'ਚੋਂ ਆਉਂਦਾ ਹੈ ਵਸਤੂਵਾਚਕ ਨਾਂਵ। ਵਸਤੂਵਾਚਕ ਨਾਂਵ ਕੀ ਹੁੰਦਾ ਆ? ਮਿਣੀਆਂ ਜਾਂ ਤੋਲੀਆਂ ਜਾਣ ਵਾਲੀਆਂ ਚੀਜ਼ਾਂ ਨੂੰ ਵਸਤੂਵਾਚਕ ਨਾਂਵ ਕਹਿੰਦੇ ਹਨ। ਜਿਵੇਂ ਕਿ ਸੋਨਾ ਗਿਣਿਆ, ਸੋਨੇ ਦੇ ਗਹਿਣੇ ਕਿੰਨੇ ਬਣੇ ਆ, ਉਹ ਗਿਣੇ ਜਾ ਸਕਦੇ, ਚਾਂਦੀ ਦੇ ਗਿਣੇ ਜਾ ਸਕਦੇ ਤੇ ਪੱਗਾਂ ਗਿਣੀਆਂ ਜਾ ਸਕਦੀਆਂ, ਹੈ ਨਾ, ਤੇ ਕੱਪੜੇ ਗਿਣੇ ਜਾ ਸਕਦੇ ਆ। ਉਸ ਤੋਂ ਬਾਅਦ 'ਚੋਂ ਆਉਂਦਾ ਇਕੱਠਵਾਚਕ ਨਾਂਵ। ਇਕੱਠਵਾਚਕ ਨਾਂਵ ਕੀ ਹੁੰਦਾ? ਕਿਸੇ ਇਕੱਠ ਲਈ ਵਰਤੇ ਜਾਂਦੇ ਨਾਮ ਨੂੰ ਇਕੱਠਵਾਚਕ ਨਾਂਵ ਕਿਹਾ ਜਾਂਦਾ ਹੈ। ਇਕੱਠ ਵਾਸਤੇ ਜਿਹੜੀ ਚੀਜ਼ਾਂ ਦੇ ਇਕੱਠ ਵਾਸਤੇ ਜਿਹੜਾ ਨਾਮ ਵਰਤਿਆ ਜਾਂਦਾ ਹੈ, ਉਹਨੂੰ ਇਕੱਠਵਾਚਕ ਨਾਂਵ ਕਹਿੰਦੇ ਹਨ। ਜਿਵੇਂ ਕਿ ਇਕੱਠਵਾਚਕ ਨਾਂਵ ਫੌਜ। ਹੁਣ ਦੇਖੋ, ਫੌਜ ਵਿੱਚ ਬਹੁਤ ਸਾਰੇ ਫੌਜੀ ਹੁੰਦੇ ਆ ਤੇ ਉਹਨਾਂ ਦੇ ਇਕੱਠ ਨੂੰ ਕੀ ਕਹਿੰਦੇ ਆ? ਫੌਜ। ਸਭਾ ਵਿੱਚ ਕਾਫੀ ਸਾਰੇ ਲੋਕ ਹੁੰਦੇ ਆ, ਉਹਨਾਂ ਦੇ ਇਕੱਠ ਨੂੰ ਸਭਾ ਕਹਿੰਦੇ, ਇੱਜੜ ਕਹਿੰਦੇ। ਇਹਦੀ ਜਮਾਤ ਆ, ਜਮਾਤ 'ਚ ਕਾਫੀ ਸਾਰੇ ਵਿਦਿਆਰਥੀ ਹੁੰਦੇ, ਵਿਦਿਆਰਥੀਆਂ ਦੇ ਇਕੱਠ ਨੂੰ ਜਮਾਤ ਕਹਿੰਦੇ ਹਨ। ਉਸ ਤੋਂ ਬਾਅਦ 'ਚੋਂ ਆਉਂਦਾ ਹੈ ਭਾਵਵਾਚਕ ਨਾਂਵ। ਭਾਵਵਾਚਕ ਨਾਂਵ ਕੀ ਹੁੰਦਾ? ਜਿਹੜੀਆਂ ਚੀਜ਼ਾਂ ਵੇਖੀਆਂ ਨਾ ਜਾ ਸਕਣ, ਨਾ ਛੂਹੀਆਂ ਜਾ ਸਕਣ, ਸਿਰਫ ਮਹਿਸੂਸ ਹੁੰਦੀਆਂ ਆ, ਉਹਨਾਂ ਨੂੰ ਉਹਨਾਂ ਨੂੰ ਭਾਵਵਾਚਕ ਨਾਂਵ ਕਹਿੰਦੇ ਹਨ। ਜਿਵੇਂ ਕਿ ਖੁਸ਼ੀ, ਖੁਸ਼ੀ ਨੂੰ ਤੁਸੀਂ ਦੇਖ ਨਹੀਂ ਸਕਦੇ, ਮਹਿਸੂਸ ਕਰ ਸਕਦੇ ਹੋ। ਗਮੀ ਹੋ ਗਈ, ਦੁੱਖ ਤਕਲੀਫਾਂ, ਹੈ ਨਾ। ਸੱਚਾਈ, ਉਦਾਸੀ, ਇਹਨੂੰ ਸਿਰਫ ਮਹਿਸੂਸ ਕਰ ਸਕਦੇ ਹੋ। ਠੀਕ ਹੈ, thank you.